ਮਾਂ ਹੀ ਜ਼ਿਆਦਾ ਨਾ ਬੋਲਦੀ ਸੀਗੀ, ਫਿਰ ਜੋਤੀ ਨੇ ਠੰਡ ਪਾਈ ਤਾਂ ਹੀ ਘਲਾਈ ਕੁੜੀ ਨਾਲ। ਜੇ ਉਹ ਨਾ ਨਾ ਜਾਂਦੀ, ਫਿਰ ਕਿੱਥੇ ਕਾਬੂ ਆਉਣਾ ਸੀ ਉਹਨੇ?
ਉਹ ਰਮਨ ਕਿੰਨਾ ਕੁ ਚਿਰ ਰੱਖਣੀ ਸੀ? ਮਹੀਨਾ ਰੱਖਦੀ, 2 ਮਹੀਨੇ ਰੱਖਦੀ, ਅਕਸਰ ਉੱਥੇ ਵੀ ਤੇ ਹੈਗੀ ਆ ਭਰਜਾਈ। ਮਿਹਣੇ ਨਾ ਮਾਰਦੀ ਉਹ, ਜੇ ਚੰਗੀ ਹੁੰਦੀ ਤਾਂ ਤੈਨੂੰ ਲੈਣ ਆਉਂਦੇ।
ਭਰਜਾਈ ਮਿਹਣੇ ਤਾਂ ਉਹਨੇ ਮਾਰਨੇ ਹੀ, ਪਰ ਇਹਨੂੰ ਘਰ ਵਾਲੀ ਨੂੰ ਸਮਝ ਚਾਹੀਦੀ ਆ ਨਾ ਵੀ ਮੇਰਾ ਬੱਚਾ ਵਾ, ਚੰਗੇ ਸਕੂਲ ਵਿੱਚ ਜਾਂਦਾ ਵਾ, ਮੈਂ ਪੜਾਵਾਂ ਲਿਖਾਵਾਂ। ਨਾ ਕੋਈ ਪਤਾ ਹੀ ਨਹੀਂਗਾ।
ਹਾਂ, ਜਾਣਾ ਵਾ।
ਪੁੱਤ, ਏਦਾਂ ਨਹੀਂ ਕਰੀਦਾ, ਤੂੰ ਮੇਰਾ ਸੋਹਣਾ ਪੁੱਤ ਵਾ ਨਾ ਫਿਰ।
ਮੈਂ ਨਹੀਂ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ ਤੇ ਪੁੱਤ ਕੰਮ ਵੀ
ਚਲੋ ਹੁਣ ਚੱਲੀਏ ਅੱਜ।
ਤੇ ਰਾਤ ਨੂੰ ਕੰਮ ਕਰ ਲੇਗਾ ਫਿਰ ਸਾਰਾ?
ਹਾਂ, ਸਾਰਾ ਕਰ ਲੂੰਗਾ।
ਪੱਕਾ ਹੀ, ਮੈਂ ਸੌਣ ਨਹੀਂ ਦੇਣਾ ਓਨਾ ਚਿਰ। ਹੁਣ ਤੇ ਮੰਮੀ ਤੁਸੀਂ ਇਦਾਂ ਕਹਿਣ ਡਏ ਹੀ ਹੋ ਨਾ, ਤੇ ਮੁੜ ਕੇ ਫੇਰ ਤੁਸੀਂ ਮੈਨੂੰ ਕਹਿਣਾ ਵਾ ਵੀ ਕੱਲੀ ਪੱਗ ਹੀ ਦੇ ਗਏ ਆ ਤੇ ਬਾਕੀ ਸਾਰਿਆਂ ਦੇ ਕੱਪੜੇ ਵੀ ਬਣਦੇ ਸੀ, ਉਹ ਨਹੀਂ ਦੇ ਕੇ ਗਏ।
ਠੀਕ ਆ।
ਉਹ ਚੱਲ ਪੁੱਤ, ਨਹੀਂ ਕਹਿੰਦੀ, ਤੂੰ ਜਾ ਲੈ ਜਾ ਉਹਨੂੰ ਗੋਪੀ ਨੂੰ ਤੇ ਜਾ ਬਣਾ ਲਿਆ ਤੂੰ।
ਡੈਡੀ, ਤੁਸੀਂ ਤੇ ਏਦਾਂ ਕਹਿ ਦਿੰਦੇ, ਮੈਨੂੰ ਪਤਾ ਵਾ ਨਾ ਮੰਮੀ ਦਾ।
ਨਹੀਂ, ਜਦੋਂ ਮੈਂ ਕਹਿਣ ਡਈ ਆ, ਅੱਗੇ ਕੱਪੜੇ ਉਹਨਾਂ ਦੇ ਹੀ ਪਾਈਦੇ ਆ, ਘਰੋਂ ਨਹੀਂ ਬਣਾਈਦੇ।